ਜੀ ਮਨੀਸ਼, ਜਿਵੇਂ ਤੁਸੀਂ ਜਾਣਕਾਰੀ ਦੇ ਰਹੇ ਹੋ ਕਿ ਕਿਵੇਂ ਵੱਖ-ਵੱਖ ਝਾਕੀਆਂ ਇੱਥੇ ਪੇਸ਼ ਕੀਤੀਆਂ ਜਾਣੀਆਂ ਨੇ, ਜਾਣਨਾ ਚਾਹਾਂਗੇ ਕਿਹੜੇ ਹੋਰ ਸਮਾਗਮ ਇਸ ਦੌਰਾਨ ਹੋ ਸਕਦੇ ਨੇ, ਕਿਹੋ ਜਿਹੀਆਂ ਪਰਫਾਰਮੈਂਸਸ ਹੋ ਸਕਦੀਆਂ ਨੇ ਹੋਰ। 9:58 ਦਾ ਕੀ ਸਮਾਂ ਇਹੀ ਹੈ?
ਬਿਲਕੁਲ, ਮੁੱਖ ਮੰਤਰੀ ਜਿਹੜੇ 9:58 55 ਮਿੰਟ ਤੇ ਝੰਡਾ ਲਹਿਰਾਉਣ ਦੀ ਰਸਮ ਤੋਂ ਬਾਅਦ ਮਾਰਚ ਪਾਸਟ ਤੋਂ ਸਲਾਮੀ ਲੈਣਗੇ। ਉਸ ਤੋਂ ਬਾਅਦ ਜਿਹੜੇ ਕਿਹਾ ਜਾ ਸਕਦਾ ਕਿ ਵੱਖ-ਵੱਖ ਵਿਭਾਗਾਂ ਨੇ ਜਿਸ ਤਰ੍ਹਾਂ ਝਾਕੀਆਂ ਤਿਆਰ ਕੀਤੀਆਂ ਨੇ, ਆਪਣੇ ਵਿਭਾਗਾਂ ਦੀਆਂ ਜਿਹੜੀਆਂ ਲੋਕਾਂ ਨੂੰ ਸਕੀਮਾਂ ਪ੍ਰਤੀ ਜਾਗਰੂਕ ਕਰਨ ਲਈ, ਸਕੀਮਾਂ ਪ੍ਰਤੀ ਦੱਸਣ ਲਈ ਉਹ ਝਾਕੀਆਂ ਤਿਆਰ ਕੀਤੀਆਂ ਨੇ, ਝਾਕੀਆਂ ਦਿਖਾਈਆਂ ਜਾਣਗੀਆਂ। ਉਸ ਤੋਂ ਬਾਅਦ ਵੱਖ-ਵੱਖ ਸਕੂਲਾਂ ਨੇ, ਕਾਲਜਾਂ ਦੇ ਵਿਦਿਆਰਥੀਆਂ ਵੱਲੋਂ ਜਿਹੜੇ ਰੰਗਾ ਰੰਗ ਪ੍ਰੋਗਰਾਮ ਪੇਸ਼ ਕੀਤਾ ਜਾਵੇਗਾ। ਭੰਗੜਾ, ਗਿੱਧਾ, ਜੋ ਪੰਜਾਬ ਦਾ ਕਲਚਰ ਹੈ ਜਿਸ ਤਰ੍ਹਾਂ ਉਹ ਉਸ ਨੂੰ ਆ ਜਿਹੜਾ ਇੱਥੋਂ ਪੇਸ਼ ਕੀਤਾ ਜਾਵੇਗਾ ਤੇ ਉਸ ਦੇ ਨਾਲ ਨਾਲ ਜਿਹੜੇ ਸਲਾਮੀ ਨੇ ਉਹਨਾਂ ਨੂੰ ਵੀ ਸਨਮਾਨ ਜਿਹੜਾ ਮੁੱਖ ਮੰਤਰੀ ਕਰਨਗੇ। ਉਸ ਤੋਂ ਨਾਲ ਨਾਲ ਜਿਸ ਤਰ੍ਹਾਂ ਵਿਧਵਾ ਨੇ ਉਹਨਾਂ ਨੂੰ ਮਸ਼ੀਨਾਂ, ਸਿਲਾਈ ਮਸ਼ੀਨਾਂ ਤੇ ਜਾਂ ਜਿਹੜੇ ਅਪਾਹਜ ਵਿਅਕਤੀ ਨੇ ਉਹਨੂੰ ਟਰਾਈਸਾਈਕਲ ਆ ਜਿਹੜੇ ਉਹ ਵੀ ਵੰਡੇ ਜਾਣੇ ਹੈਗੇ ਨੇ। ਉਹਦੇ ਨਾਲ ਨਾਲ ਇਸ ਵਾਰ ਜਿਹੜੇ ਜਿਸ ਤਰ੍ਹਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਪੰਜਾਬ ਦੇ ਮੁੱਖ ਮੰਤਰੀ ਪਹਿਲੀ ਵਾਰ ਨੇ ਜਿਹੜੇ ਝੰਡਾ ਲਹਿਰਾਉਣ, ਸਰਕਾਰ ਬਣਨ ਤੋਂ ਬਾਅਦ ਬਠਿੰਡਾ ਵਿੱਚ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨਗੇ 74ਵੇਂ ਗਣਤੰਤਰ ਦਿਵਸ ਮੌਕੇ, ਤੇ ਉਹਨਾਂ ਕਿਸ ਤਰ੍ਹਾਂ ਦਾ ਐਲਾਨ ਕਰਦੇ ਨੇ, ਕਿਸ ਤਰ੍ਹਾਂ ਦੇ ਸੌਗਾਤ ਨੇ ਜਿਹੜਾ ਬਠਿੰਡਾ ਵਾਸੀਆਂ ਲਈ ਲੈ ਕੇ ਆਏ ਨੇ, ਉਹ ਜ਼ਰੂਰ ਦੇਖਣ ਵਾਲੀ ਗੱਲ ਰਹੇਗੀ ਜੀ।
ਡਾਕਟਰ ਗੁਰਪ੍ਰੀਤ ਕੌਰ ਮਾਨ ਵੀ ਅੱਜ ਇੱਥੇ ਹਾਜ਼ਰੀ ਲਗਵਾ ਸਕਦੇ ਨੇ, ਕੀ ਕੁਝ ਕਿਆਸਰਾਈਆਂ ਬਣੀਆਂ ਹੋਈਆਂ ਨੇ ਇਸ ਤੇ?
ਬਿਲਕੁਲ, ਦੇਖੋ ਜਿਸ ਤਰ੍ਹਾਂ ਖਬਰਾਂ ਨਿਕਲ ਕੇ ਆ ਰਹੀਆਂ ਨੇ, ਕੱਲ੍ਹ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜੇ ਉਹੀ ਸਿਰਫ ਇੱਥੇ ਇਕੱਲੇ ਪਹੁੰਚੇ ਹੋਏ ਨੇ, ਕੱਲ੍ਹ ਦੇ ਹੀ ਉਹ ਇੱਥੇ ਪਹੁੰਚੇ ਹੋਏ ਨੇ। ਸੁਰੱਖਿਆ ਦੇ ਪ੍ਰਬੰਧ ਆ ਜਿਹੜੇ ਸਖਤ ਕੀਤੇ ਹੋਏ ਨੇ, ਕਿਉਂਕਿ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਕਿ ਜਿਸ ਤਰ੍ਹਾਂ ਖਾਲਿਸਤਾਨ ਦੇ ਜਿਹੜੇ ਸ਼ਹਿਰ ਵਿੱਚ ਕਿਤੇ ਨਾ ਕਿਤੇ ਪੋਸਟਰ ਲਗਾਏ ਗਏ, ਖਾਲਿਸਤਾਨ ਦੇ ਜਿਹੜੇ ਸਰਕਾਰੀ ਕੰਧਾਂ ਦੇ ਉੱਤੇ ਲਿਖਿਆ ਗਿਆ, ਉਸ ਨੂੰ ਲੈ ਕੇ ਪੁਲਿਸ ਕਾਫੀ ਅਲਰਟ ਸੀਗੇ ਤੇ ਪੁਲਿਸ ਨੇ ਇੱਥੇ ਸੁਰੱਖਿਆ ਦੇ ਪ੍ਰਬੰਧ ਆ ਜਿਹੜੇ ਕਾਫੀ ਸਖਤ ਕੀਤੇ ਹੋਏ ਨੇ। ਪਰ ਸਿਰਫ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹ ਕੱਲ੍ਹ ਦੇ ਇੱਥੇ ਠਹਿਰੇ ਹੋਏ ਨੇ, ਕੱਲ੍ਹ ਦੇ ਹੀ ਇੱਥੇ ਪਹੁੰਚੇ ਹੋਏ ਨੇ ਤੇ ਸੁਰੱਖਿਆ ਪ੍ਰਬੰਧ ਹੈ ਜਿਹੜੇ ਕੱਲ੍ਹ ਦੇ ਸਖਤ ਕੀਤੇ ਹੋਏ ਹੈਗੇ ਨੇ। ਉਹਨਾਂ ਦੀ ਪਤਨੀ ਦੀ ਗੱਲ ਕਰੀਏ ਗੁਰਪ੍ਰੀਤ ਕੌਰ, ਉਹ ਹਜੇ ਤੱਕ ਉਹਨਾਂ ਨਾਲ ਨਾਲ ਆਉਣ ਦੀ ਕੋਈ ਵੀ ਇਸ ਤਰ੍ਹਾਂ ਦੀ ਖਬਰ ਹੈ ਜਿਹੜੀ ਸਾਹਮਣੇ ਨਹੀਂ ਆਈ ਹੈਗੀ ਹੈ। ਜੀ
ਇੱਕ ਵਾਰ ਮਨੀਸ਼, ਸਾਡੇ ਦਰਸ਼ਕਾਂ ਤੱਕ ਤਸਵੀਰਾਂ ਜ਼ਰੂਰ ਇੱਕ ਵਾਰ ਫਿਰ ਤੋਂ ਸਾਂਝਾ ਕਰ ਦਿਓ ਆਪਣੇ ਕੈਮਰਾਮੈਨ ਨਾਲ ਕਿ ਪੂਰਾ ਇੱਕ ਵਾਰ ਪੈਨ ਕਰਕੇ ਬੇਹੱਦ ਜ਼ਿਆਦਾ ਖੂਬਸੂਰਤ ਸਜਾਵਟ ਕੀਤੀ ਗਈ ਹੈ ਪੂਰਾ ਦਾ ਸਟੇਡੀਅਮ।
ਬਿਲਕੁਲ, ਮੈਂ ਕੈਮਰਾਮੈਨ ਨੂੰ ਰਿਕੁਐਸਟ ਕਰਾਂਗਾ ਕਿ ਉਹ ਜੀ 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 ਬਿਲਕੁਲ ਬਿਲਕੁਲ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜੀਆਂ ਤਸਵੀਰਾਂ ਜਿਹੜੀਆਂ ਬਠਿੰਡਾ ਦੇ ਸਟੇਡੀਅਮ ਵਿੱਚ ਕਿਸ ਤਰ੍ਹਾਂ ਸਜਾਵਟ ਕੀਤੀ ਗਈ ਹੈਗੀ।
ਜੀ ਜੀ
ਤੁਸੀਂ ਮਾਰਚ ਪਾਸਟ ਲਈ ਜਿਹੜੇ ਤਿਆਰ ਨੇ ਵੱਖ-ਵੱਖ ਟੁਕੜੀਆਂ, ਐਨਸੀਸੀ, ਪੰਜਾਬ ਪੁਲਿਸ ਤੇ ਹੋਰ ਸਕੂਲਾਂ ਦੀਆਂ ਟੁਕੜੀਆਂ ਜਿਹੜੀਆਂ ਉਹ ਵੀ ਤਿਆਰ ਨੇ ਇੱਥੇ, ਤੇ ਕੁਝ ਸਮੇਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜੇ ਉਹ ਪਹੁੰਚਣਗੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਟੇਡੀਅਮ ਤੋਂ। ਬਠਿੰਡਾ ਦੇ ਸ਼ਹੀਦ ਭਗਤ ਸਿੰਘ ਸਟੇਡੀਅਮ ਤੇ ਜਿਹੜੀਆਂ ਤਿਆਰੀਆਂ ਮੁਕੰਮਲ ਕੀਤੀਆਂ ਜਾ ਚੁੱਕੀਆਂ ਨੇ। ਕੁਝ ਸਮੇਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਥੇ ਪੁੱਜਣਾ ਹੈਗਾ ਤੇ ਉਸ ਤੋਂ ਬਾਅਦ ਮਾਰਚ ਪਾਸਟ ਵਿੱਚ ਵੱਖ-ਵੱਖ ਟੁਕੜੀਆਂ ਸ਼ਾਮਿਲ ਹੋਣਗੀਆਂ।
ਕੌਮੀ ਤਿਰੰਗੀ ਝੰਡੇ ਨੂੰ ਜਿਹੜੀ ਸਲਾਮੀ ਦਿੱਤੀ ਜਾਵੇਗੀ। ਇਸ ਦੇ ਨਾਲ ਨਾਲ ਆਪਾਂ ਕਹਿ ਸਕਦੇ ਹਾਂ ਮਨੋਹਰ ਧੁਨਾਂ ਜਿਹੜੀਆਂ ਬੈਂਡ ਦੀਆਂ, ਉਹ ਵੀ ਕਿਤੇ ਨਾ ਕਿਤੇ ਦੇਖਣ ਨੂੰ ਮਿਲਣਗੀਆਂ। ਇਹਦੇ ਨਾਲ ਸਮਾਗਮ ਦੇ ਵਿੱਚ ਪੀਟੀ ਸ਼ੋਅ, ਗੱਤਕਾ, ਮਲਵਈ ਗਿੱਧਾ, ਭੰਗੜਾ ਤੇ ਨਾਲ ਨਾਲ ਕੋਰੀਓਗ੍ਰਾਫੀ, ਦੇਸ਼ ਭਗਤੀ ਦੀ ਕੋਰੀਓਗ੍ਰਾਫੀ ਹੈ ਜਿਹੜੀ, ਉਹ ਵੀ ਕਾਫੀ ਖਿੱਚ ਦਾ ਕੇਂਦਰ ਹੁੰਦੀ ਹੈ ਤੇ ਉਹ ਵੀ ਤੁਹਾਨੂੰ ਦੇਖਣ ਨੂੰ ਜਿਹੜੀ ਹੈ ਇੱਥੇ ਮਿਲੇਗੀ ਜੀ।
ਜੀ, ਬੇਹੱਦ ਜ਼ਿਆਦਾ ਖਾਸਾ ਇਹ ਪ੍ਰੋਗਰਾਮ ਰਹਿਣ ਵਾਲਾ ਹੈ। ਸਾਡੇ ਸਹਿਯੋਗੀ ਮਨੀਸ਼ ਇਸ ਬਾਬਤ ਦੱਸ ਰਹੇ ਨੇ। ਮਨੀਸ਼, ਜਿਵੇਂ ਤੁਸੀਂ ਕਹਿ ਰਹੇ ਹੋ ਮਲਵਈ ਗਿੱਧਾ ਰਹੇਗਾ, ਮਲਵਈ ਭੰਗੜਾ ਰਹੇਗਾ, ਕੋਰੀਓਗ੍ਰਾਫੀ ਰਹੇਗੀ ਦੇਸ਼ ਭਗਤੀ ਨੂੰ ਲੈ ਕੇ, ਮਨੋਹਰ ਧੁਨਾਂ ਸੁਣ ਸਕਦੇ ਹਾਂ ਅਸੀਂ, ਮੁੱਖ ਮੰਤਰੀ ਭਗਵੰਤ ਮਾਨ ਐਲਾਨ ਕਰ ਸਕਦੇ ਨੇ। ਮੁੱਖ ਮੰਤਰੀ ਭਗਵੰਤ ਮਾਨ ਇਸ ਦੌਰਾਨ ਕਈ ਵੱਡੇ ਹੋਰ ਐਲਾਨ ਦੇ ਇਲਾਵਾ ਮੁਹੱਲਾ ਕਲੀਨਿਕ ਬਾਬਤ ਵੀ ਕੋਈ ਜਾਣਕਾਰੀ ਦੇ ਸਕਦੇ ਨੇ।
ਹਾਂ ਬਿਲਕੁਲ, ਦੇਖੋ ਮੁਹੱਲਾ ਕਲੀਨਿਕ, ਜਿਸ ਤਰ੍ਹਾਂ ਨਵੇਂ ਮੁਹੱਲਾ ਕਲੀਨਿਕ ਬਣਾਏ ਜਾ ਰਹੇ ਆ, ਇੱਕ ਵਾਰ ਝਾਕੀਆਂ 'ਚ ਵੀ ਤੁਹਾਨੂੰ ਦਿਖਾ ਦੇਵਾਂ ਕਿ ਮੁਹੱਲਾ ਕਲੀਨਿਕ ਦੀ ਹੈ ਜਿਹੜੀ ਝਾਕੀ ਵਿਸ਼ੇਸ਼ ਤੌਰ ਤੇ ਤਿਆਰ ਕੀਤੀ ਗਈ ਹੈ ਇਸ ਵਾਰ, ਕਿਉਂਕਿ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਪੰਜਾਬ ਦੀ ਸਰਕਾਰ ਬਣਨ ਤੋਂ ਪਹਿਲਾਂ, ਪੰਜਾਬ ਵਿੱਚ ਸਰਕਾਰ ਬਣਾਉਣ ਤੋਂ ਪਹਿਲਾਂ ਮੁਹੱਲਾ ਕਲੀਨਿਕ ਦਾ ਬੁਲਾਉਣ ਦਾ ਐਲਾਨ ਕੀਤਾ ਸੀ ਤੇ ਹੁਣ ਨਵੇਂ ਮੁਹੱਲਾ ਕਲੀਨਿਕ ਬਣਾਉਣ ਦਾ ਵੀ ਐਲਾਨ ਕੀਤਾ ਗਿਆ, ਜਿਨ੍ਹਾਂ ਦਾ ਉਦਘਾਟਨ ਜਿਹੜੇ ਕੱਲ੍ਹ ਕੀਤਾ ਜਾਣਾ ਹੈਗਾ। ਤੇ ਇਸ ਝਾਕੀਆਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਕਲੀਨਿਕ ਦੀ ਹੈ ਜਿਹੜੀ ਝਾਕੀ ਵਿਸ਼ੇਸ਼ ਤੌਰ ਤੇ ਤਿਆਰ ਕੀਤੀ ਗਈ ਹੈ, ਜਿਸ ਵਿੱਚ ਦੱਸਿਆ ਗਿਆ ਕਿ ਕਿਸ ਤਰ੍ਹਾਂ ਦੀਆਂ ਉੱਥੇ ਸਹੂਲਤਾਂ ਮਿਲਦੀਆਂ ਹੈਗੀਆਂ, ਕਿਸ ਤਰ੍ਹਾਂ ਦਾ ਉੱਥੇ ਲੋਕਾਂ ਨੂੰ ਜਿਹੜਾ ਫਾਇਦਾ ਲਿਆ ਜਾ ਸਕਦਾ ਹੈਗਾ, ਉਹਦੀ ਝਾਕੀ ਵੀ ਵਿਸ਼ੇਸ਼ ਤੌਰ ਤੇ ਜਿਹੜੀ ਤਿਆਰ ਕੀਤੀ ਹੈਗੀ। ਇਸ ਦੀ ਜਾਣਕਾਰੀ ਹੈ ਜਿਹੜੀ ਲੋਕਾਂ ਨੂੰ ਝਾਕੀ ਦੌਰਾਨ ਦਿੱਤੀ ਜਾਵੇਗੀ। ਇਹਦੇ ਨਾਲ ਨਾਲ ਪੰਜਾਬ ਰਾਜ ਕਾਰਪੋਰੇਸ਼ਨ ਵੱਲੋਂ ਜਿਹੜੀ ਪੰਜਾਬ ਰਾਜ ਬਿਜਲੀ ਬੋਰਡ ਵੱਲੋਂ ਆ ਜਿਹੜੀ ਉਹ ਵੀ ਇੱਥੇ ਨਾਲ ਆਪਣੀ ਝਾਕੀ ਜਿਹੜੀ ਤਿਆਰ ਕੀਤੀ ਗਈ ਹੈਗੀ ਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਵੇਰਕਾ ਵੱਲੋਂ ਵੀ ਆਪਣੀਆਂ ਸਕੀਮਾਂ ਸੰਬੰਧੀ ਜਿਹੜੀ ਝਾਕੀ ਹੈ ਉਹ ਤਿਆਰ ਕੀਤੀ ਗਈ ਹੈ। ਵੇਰਕਾ ਵੱਲੋਂ ਕਿਸ ਤਰ੍ਹਾਂ ਦੇ ਨਵੇਂ ਪ੍ਰੋਡਕਟ ਜਿਹੜੇ ਉਹ ਲਿਆਂਦੇ ਜਾ ਰਹੇ ਨੇ ਜਾਂ ਵੇਰਕਾ ਵੱਲੋਂ ਨਵਾਂ ਕੀ ਕੀਤਾ ਜਾ ਰਿਹਾ, ਉਹਦੀ ਝਾਕੀ ਵਿਸ਼ੇਸ਼ ਤੌਰ ਤੇ ਉਹਨਾਂ ਨੇ ਤਿਆਰ ਕੀਤੀ ਗਈ ਹੈਗੀ। ਪੰਜਾਬ ਪੁਲਿਸ ਦਾ ਸਾਂਝ ਕੇਂਦਰ, ਜਿੱਥੇ ਕਿ ਪੰਜਾਬ ਪੁਲਿਸ ਨਾਲ ਸੰਬੰਧਿਤ ਜਿਸ ਤਰ੍ਹਾਂ ਕਿ ਆਪਾਂ ਕਹਿੰਦੇ ਆਪਣਾ ਕਈ ਤਰ੍ਹਾਂ ਦੇ ਕੰਮ ਹੁੰਦੇ ਨੇ ਪੰਜਾਬ ਪੁਲਿਸ ਨਾਲ ਸੰਬੰਧਿਤ, ਉਸ ਤਰ੍ਹਾਂ ਦੀ ਝਾਕੀ ਵੀ ਹੈ ਜਿਹੜੀ ਤਿਆਰ ਕੀਤੀ ਗਈ ਹੈਗੀ ਹੈ। ਉਸ ਤੋਂ ਵੀ ਕਾਫੀ ਜ਼ਿਆਦਾ ਜਾਣਕਾਰੀ ਹੈ ਜਿਹੜੀ ਲੋਕਾਂ ਨੂੰ ਮਿਲਣ ਵਾਲੀ ਹੈਗੀ ਹੈ। ਇਹਦੇ ਨਾਲ ਨਾਲ ਪੂਰੀਆਂ ਤਿਆਰੀਆਂ ਤਮਾਮ ਵਿਭਾਗਾਂ ਨੇ ਤਿਆਰੀਆਂ ਜਿਹੜੀਆਂ ਮੁਕੰਮਲ ਕੀਤੀਆਂ ਨੇ। ਕਾਫੀ ਦਿਨਾਂ ਤੋਂ ਪ੍ਰਸ਼ਾਸਨ ਤਿਆਰੀਆਂ ਵਿੱਚ ਲੱਗਿਆ ਹੋਇਆ ਸੀ, ਕਿਉਂਕਿ ਇੱਥੇ ਸਮਾਗਮ ਆ ਜਿਹੜਾ ਵੱਡਾ ਹੋਣ ਵਾਲਾ। ਕਾਰਨ ਕੀ ਹੈ? ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਰਕਾਰ ਬਣਨ ਤੋਂ ਬਾਅਦ ਪਹਿਲੀ ਵਾਰ ਅਬ ਝੰਡਾ ਫਹਿਰਾਉਣ ਦੀ ਰਸਮ ਆ ਜਿਹੜੀ ਇੱਥੇ ਅਦਾ ਕਰਨਗੇ, ਜਿਸ ਨੂੰ ਲੈ ਕੇ ਪ੍ਰਸ਼ਾਸਨ ਪਿਛਲੇ ਕਰੀਬ 1 ਮਹੀਨੇ ਤੋਂ ਤਿਆਰੀਆਂ ਵਿੱਚ ਜੁਟਿਆ ਹੋਇਆ ਸੀ ਤੇ ਤਿਆਰੀਆਂ ਜਿਹੜੀਆਂ ਅੱਜ ਪੂਰੀਆਂ ਮੁਕੰਮਲ ਹੋ ਚੁੱਕੀਆਂ ਨੇ। ਕੁਝ ਸਮੇਂ ਬਾਅਦ ਆ ਜਿਹੜਾ ਸਮਾਗਮ ਆ ਜਿਹੜਾ ਸ਼ੁਰੂ ਹੋ ਜਾਣਾ ਹੈਗਾ ਜੀ।
ਜੀ ਮਨੀਸ਼, ਤੁਸੀਂ ਸਾਡੇ ਨਾਲ ਬਣੇ ਰਹੋ, ਆਪਣੇ ਸਹਿਯੋਗੀਆਂ ਤੱਕ, ਆਪਣੇ ਦਰਸ਼ਕਾਂ ਤੱਕ ਤਸਵੀਰਾਂ ਜ਼ਰੂਰ ਇੱਕ ਵਾਰ ਫਿਰ ਤੋਂ ਸਾਂਝੀਆਂ ਕਰ ਦਿੰਦੇ ਹਾਂ। ਪਹਿਲੀ ਤਸਵੀਰ ਬਠਿੰਡਾ ਤੋਂ ਹੈ, ਸਾਡੇ ਸਹਿਯੋਗੀ ਮਨੀਸ਼ ਲਗਾਤਾਰ ਸਾਂਝੀਆਂ ਕਰ ਇੱਥੇ ਸਾਰੇ ਸਮਾਗਮ ਜਿਹੜੇ ਹੋਣੇ ਨੇ, ਪਰੇਡ ਜਿਹੜੀ ਹੋਣੀ ਹੈ ਕਰਤੱਵਿਆ ਪਥ ਉੱਤੇ 10:30 ਵਜੇ ਦਾ ਸਮਾਂ ਦੱਸਿਆ ਜਾ ਰਿਹਾ ਹੈ, ਪਰ ਬਾਵਜੂਦ ਇਸ ਦੇ ਦਿੱਲੀ ਦੇ ਵਿੱਚ ਜੋ ਦੇਖਣ ਨੂੰ ਮਿਲਿਆ ਕਿ ਸਵੇਰੇ 10 ਵਜੇ ਤੋਂ ਹੀ ਲੋਕ ਉੱਥੇ ਪਹੁੰਚਣਾ ਸ਼ੁਰੂ ਹੋ ਗਏ।
ਬੱਚੇ, ਬਜ਼ੁਰਗ, ਤਮਾਮ ਇੱਥੇ ਲੋਕ ਆਪਣੀਆਂ ਸੀਟਾਂ ਮੱਲ ਚੁੱਕੇ ਨੇ, ਤਾਂ ਬੈਠੇ ਹੋਏ ਨੇ, ਇੰਤਜ਼ਾਰ ਕਰ ਰਹੇ ਨੇ ਆਪਣੇ ਆਪਣੇ ਸੂਬੇ ਦੀ ਝਾਕੀ ਨੂੰ ਦੇਖਣ ਲਈ ਤੇ ਤਮਾਮ ਉਹ ਤਮਾਮ ਜਿਹੜੀਆਂ ਚੀਜ਼ਾਂ ਨੂੰ ਦੇਖਣ ਲਈ ਜੋ ਇਸ ਵਾਰ ਖਾਸ ਤੌਰ ਤੇ ਰੱਖੀਆਂ ਜਾਣਗੀਆਂ ਲੋਕਾਂ ਦੇ ਸਾਹਮਣੇ, ਭਾਵੇਂ ਸੱਭਿਆਚਾਰ ਨੂੰ ਲੈ ਕੇ ਹੋਵੇ, ਭਾਵੇਂ ਉਹ ਤਾਕਤ ਨੂੰ ਲੈ ਕੇ ਹੋਵੇ। ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਤੁਹਾਨੂੰ ਦੱਸ ਦਈਏ ਕਿ ਗਣਤੰਤਰ ਦਿਹਾੜੇ ਦੀ ਤੋਂ ਕਰਤੱਵਯ ਪਥ ਤਾਂ 90 ਮਿੰਟ ਦੀ ਇਹ ਪਰੇਡ ਰਹੇਗੀ। ਪਰੇਡ ਦੇਖਣ ਲਈ ਲੋਕ ਬੇਹੱਦ ਜ਼ਿਆਦਾ ਉਤਸ਼ਾਹਿਤ ਨੇ। ਸਵੇਰੇ 6 ਵਜੇ ਤੋਂ ਹੀ ਦੇਖਣ ਨੂੰ ਮਿਲ ਰਿਹਾ ਤਸਵੀਰਾਂ ਦੇ ਵਿੱਚ ਕਿ ਲੋਕ ਪਹੁੰਚਣੇ ਸ਼ੁਰੂ ਹੋ ਗਏ। ਬੱਚੇ, ਬਜ਼ੁਰਗ, ਤਮਾਮ ਇੱਥੇ ਲੋਕ ਪਹੁੰਚੇ ਹੋਏ ਨੇ। ਦੇਸ਼ ਆਪਣਾ 74ਵਾਂ ਗਣਤੰਤਰ ਦਿਹਾੜਾ ਮਨਾ ਰਿਹਾ ਹੈ, ਤਾਂ ਵੱਖ-ਵੱਖ ਝਾਕੀਆਂ, ਵੱਖ-ਵੱਖ ਪਰੇਡ ਕੱਢੀਆਂ ਜਾਣੀਆਂ ਨੇ। ਇਸ ਮੌਕੇ ਚੱਪੇ ਚੱਪੇ ਉੱਤੇ ਜਵਾਨ ਤੈਨਾਤ ਕੀਤੇ ਗਏ ਨੇ। ਜੀ ਹਾਂ, ਖਾਸੀ ਸੁਰੱਖਿਆ ਦਾ ਇੰਤਜ਼ਾਮ ਵੀ ਖਾਸ ਤੌਰ ਤੇ ਇੱਥੇ ਰੱਖਿਆ ਗਿਆ ਹੈ। ਤਾਂ ਵੱਖ-ਵੱਖ ਸੂਬਿਆਂ ਦੇ ਮੁੱਖ ਮੰਤਰੀ ਆਪਣੇ ਸੂਬਿਆਂ ਦੇ ਵਿੱਚ ਤਿਰੰਗਾ ਫਹਿਰਾਉਣ ਦੀ ਰਸਮ ਨੂੰ ਅਦਾ ਕਰਨਗੇ। ਸੋ ਤਸਵੀਰਾਂ ਬਠਿੰਡਾ ਤੋਂ ਕੁਝ ਨਜ਼ਰ ਆ ਰਹੀਆਂ ਨੇ, ਤਾਂ ਹਲਚਲ ਵੱਧਦੀ ਹੋਈ ਨਜ਼ਰ ਆ ਰਹੀ ਹੈ। ਤਾਂ ਮੁੱਖ ਮੰਤਰੀ ਭਗਵੰਤ ਮਾਨ 9:58 ਤੋਂ ਇੱਥੋਂ ਤਿਰੰਗਾ ਲਹਿਰਾਉਣ ਦੀ ਰਸਮ ਨੂੰ ਅਦਾ ਕਰਨਗੇ। ਮਨੀਸ਼, ਤੁਹਾਡਾ ਫਿਲਹਾਲ ਹੀ ਬਹੁਤ-ਬਹੁਤ ਸ਼ੁਕਰੀਆ, ਪਰ ਅੱਗੇ ਵੀ ਤੁਹਾਡਾ ਜ਼ਰੂਰ ਰੁਖ ਕਰਾਂਗੇ।